कपूरथला में चोरों की दस्तक, पुलिस ने कहा पहले चोरी होगी फिर लिखेंगे रिपोर्ट। लगातार हो रही है चोरी की वारदातें। कपूरथला में चोरी की वारदातें लगातार बढ़ रही हैं और पुलिस लगातार खाली हाथ है। दरअसल कपूरथला के शहरी क्षेत्र में बीते कुछ दिनों से चोरों ने आतंक मचाया हुआ। कपूरथला के चारबत्ती चौक में पिछले कुछ ही दिनों में करीब 5 से 7 दुकानों में चोरों ने अपना हाथ साफ किया है। इसी की कड़ी के चलते देर रात भी चोर जब एक दुकान पर चोरी करने के मकसद से दुकान के ताले तोड़ रहे थे तो अचानक उनकी किसी के आने की आहट हुई और वह सब कुछ छोड़कर भाग खड़े हुए। चोर सीसीटीवी की आंख से बच ना सके। इस सबको लेकर जब पीड़ित दुकानदार ने पुलिस से शिकायत की तो पुलिस ने कहा कि आपकी दुकान पर चोरी तो हुई नहीं, पहले चोरी होगी फिर ही रिपोर्ट दर्ज की जाएगी। कपूरथला से पत्रकार राजेंद्र कुमार कपूरथला की विशेष रिपोर्ट।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਵੰਤ ਸਿੰਘ ਭਸੀਨ ਹੈਗਾ ਜੀ।
ਹਾਂਜੀ।
ਮੇਰੀ ਸ਼ਾਪ ਦਾ ਨਾਮ ਹੈਗਾ ਭਸੀਨ ਨਿਊ ਆਟੋ ਸਪੇਅਰ, ਚਾਰਬੱਤੀ ਚੌਂਕ ਦੇ ਵਿੱਚ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਸੀ ਰਾਤ ਜਿਹੜੀ ਕਿ ਤੁਹਾਡੀ ਦੁਕਾਨ ਤੇ ਜਿਹੜੀ?
ਅਸੀਂ ਸਵੇਰੇ ਆਏ ਹਾਂ ਜੀ ਤੇ ਇੱਕ ਜਿੰਦਾ ਟੁੱਟਾ ਪਿਆ ਸੀ, ਇੱਕ ਲੱਗਾ ਹੋਇਆ ਸੀਗਾ ਤੇ ਨਾਲ ਦੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ 'ਤੇ ਚੈੱਕ ਕੀਤਾ ਤੇ ਉਹਦੇ ਵਿੱਚ ਆਇਆ 2:30-3 ਵਜੇ ਦੇ ਵਿੱਚ ਵਿੱਚ ਵਾਰਦਾਤ ਹੋਈ ਹੈ। ਦੋ ਬੰਦੇ ਆਏ ਸੀ ਮੂੰਹ ਤੇ ਪਰਨਾ ਬੰਨ੍ਹ ਕੇ ਤੇ ਉਹਨਾਂ ਨੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਟੁੱਟਾ, ਇੱਕ ਨਹੀਂ ਟੁੱਟਾ ਉਹਨਾਂ ਕੋਲ।
ਤੇ ਉਸ ਤੋਂ ਬਾਅਦ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਨੂੰ ਰਿਪੋਰਟ ਦਰਜ?
ਹਾਂ, ਦਿੱਤੀ ਹੈ ਜੀ, ਰਿਪੋਰਟ ਦਿੱਤੀ ਹੈ ਜੀ ਉਹਨਾਂ ਨੂੰ। ਉਹ ਕਹਿੰਦੇ ਚੋਰੀ ਹੋਈ ਤਾਂ ਨਹੀਂ ਹੈਗੀ, ਜੇ ਹੋਈ ਹੁੰਦੀ ਤਾਂ ਅਸੀਂ ਲਿਖ ਲੈਂਦੇ। ਫਿਲਹਾਲ ਤੁਸੀਂ ਆਪਣਾ ਉਹ ਰੱਖ ਲਓ, ਚੌਕੀਦਾਰ ਰੱਖ ਲਓ।
ਕਿੱਦਾਂ ਦੇਖਦੇ ਕਿ ਜੋ ਸ਼ਹਿਰ ਦੇ ਵਿੱਚ ਆਏ ਦਿਨ ਇੱਦਾਂ ਦੀ ਵਾਰਦਾਤਾਂ ਲੁੱਟ ਚੋਰੀ ਦੇ ਵਾਧੇ ਜਾਰੀ ਹੈ, ਦੁਕਾਨ ਕਿੰਨੀ ਕੁ ਸੁਰੱਖਿਆ ਮਹਿਸੂਸ ਕਰਦੇ ਤੁਸੀਂ?
ਅਸੀਂ ਕੋਈ ਸੁਰੱਖਿਆ ਨਹੀਂ ਹੈਗੀ ਜੀ, ਪੁਲਿਸ ਵਾਲੇ ਹਿਸਾਬ ਜਵਾਬ ਦਿੰਦੇ ਆ, ਕੁਛ ਨਹੀਂ ਕਰਦੇ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਸਾਡਾ 2 ਨੰਬਰ।
ਤਾਂ ਹੁਣ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ?
ਹਾਂ, ਅਸੀਂ ਇਹੀ ਮੰਗ ਕਰਦੇ ਹਾਂ ਕਿ ਕੋਈ ਨਾ ਕੋਈ ਇੱਥੇ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ, ਕੋਈ ਗਸ਼ਤ ਵਧਾਈ ਜਾਵੇ। ਰਾਤ ਨੂੰ 2:30-3 ਵਜੇ ਦੇ ਵਿੱਚ ਚੋਰੀ ਹੋਈ ਹੈ, ਉਦੋਂ ਕੋਈ ਇਹਨਾਂ ਦੀ ਗਸ਼ਤ ਹੈ ਨਹੀਂ।
ਚੌਂਕ ਦੇ ਵਿੱਚ ਤੁਹਾਡੀ ਦੁਕਾਨ ਵਾ?
ਹਾਂਜੀ ਹਾਂਜੀ।
ਜਦੋਂ ਚੌਂਕਾਂ ਦੇ ਵਿੱਚ ਹੀ ਮਤਲਬ ਕਿ ਕਹਿ ਲਓ ਕਿ ਇੱਦਾਂ ਦੀ ਵਾਰਦਾਤਾਂ ਹੋਣ ਤਾਂ ਸ਼ਹਿਰ ਦੀ ਸੁਰੱਖਿਆ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਹਾਂਜੀ ਹਾਂਜੀ, ਸੁਰੱਖਿਆ ਪ੍ਰਬੰਧ ਬਹੁਤ ਮਾੜੇ ਹੈ ਜੀ। ਨਾਲ ਗੁਆਂਢੀਆਂ ਦੇ ਵੀ ਰਾਤ ਨੂੰ ਹੀ ਹੋਈ ਚੋਰੀ, ਵਿੱਕੀ ਮੈਡੀਕਲ, ਉਹਨਾਂ ਦੇ ਵੀ ਜਿੰਦੇ ਤੋੜੇ ਗਏ, ਉਹਨਾਂ ਦੇ ਕੈਸ਼ ਲੈ ਗਏ ਕੱਢ ਕੇ, ਥੋੜ੍ਹੇ ਦਿਨ ਹੀ ਹੋਏ ਹਲੇ।
ਤਾਂ ਹੁਣ ਤੁਸੀਂ ਕੋਈ ਹੁਣ ਆਪਣੀ ਦੁਕਾਨ ਦੀ ਸੁਰੱਖਿਆ ਲਈ ਕੁਛ ਹੋਰ ਕੋਈ ਕਦਮ ਚੁੱਕੋਗੇ?
ਹਾਂਜੀ, ਅਸੀਂ ਫਿਲਹਾਲ ਤਾਂ ਇਹਦਾ ਸੈਂਟਰ ਲਾਕ ਲਵਾਉਂਦੇ ਪਏ ਹਾਂ ਜੀ। ਪਹਿਲਾਂ ਇਹ ਟੁੱਟ ਗਿਆ ਸੀ, ਉਹ ਖਰਾਬ ਸੀਗਾ, ਤੇ ਜਿੰਦੇ ਨਵੇਂ ਲਿਆ ਕੇ ਲਾਏ ਆ। ਫਿਲਹਾਲ ਹਾਲੇ ਤਾਂ ਇਹੀ ਕੀਤਾ ਵਾ।
ਤਾਂ ਹੁਣ ਪੁਲਿਸ ਤੋਂ ਕੀ ਆਸ ਕਰਦੇ ਹੋ?
ਪੁਲਿਸ ਤੋਂ ਫਿਲਹਾਲ ਤਾਂ ਸਾਨੂੰ ਕੋਈ ਉਮੀਦ ਨਹੀਂ ਹੈਗੀ ਜੀ ਪੁਲਿਸ ਤੋਂ। ਉਹਨਾਂ ਨੇ ਤਾਂ ਕਿਹਾ ਜੀ ਚੌਂਕੀਦਾਰ ਰੱਖ ਲਓ, ਹੋਰ ਕੋਈ ਹੱਲ ਨਹੀਂ। ਉਹ ਕਹਿੰਦੇ ਚੋਰੀ ਹੋਈ ਤਾਂ ਨਹੀਂ ਹੈਗੀ, ਜੇ ਹੋਈ ਹੁੰਦੀ ਤਾਂ ਕੋਈ ਅਸੀਂ ਕਰਦੇ।
ਕਹਿਣ ਦਾ ਮਤਲਬ ਕਿ ਤੁਹਾਡੀ ਕੰਪਲੇਂਟ ਵੀ ਦਰਜ ਨਹੀਂ ਹੋਈ?
ਨਹੀਂ ਹੋਈ।